ਜੇ ਇਹ ਸੱਚ ਹੈ ਤਾਂ ਫਿਰ ਗੁਰੂ ਸਾਹਿਬਾਨਾਂ ਨੇ ਕਿਉਂ ਇਹਨੂੰ ਅਪਣਾਇਆ ਨਹੀਂ?
ਨਹੀਂ, ਇਹ ਨਹੀਂ ਕਹਿ ਸਕਦੇ ਆਪਾਂ ਗੁਰੂ ਸਾਹਿਬਾਨ ਨੇ ਅਪਣਾਇਆ ਨਹੀਂ ਹੈ। ਠੀਕ ਹੈ, ਆਪਣਾ ਇੱਕ ਅਲੱਗ ਆਪਣੀ ਸੋਚ ਬਣਦੀ ਹੈ, ਆਪਣਾ ਇੱਕ ਧਰਮ ਨੂੰ ਪ੍ਰੈਫਰ ਦਿੰਦੇ ਹਾਂ, ਦੇਣਾ ਚਾਹੀਦਾ, ਪਰ ਕਰਮ ਜਿਹੜਾ ਹੈ ਨਾ ਸਾਡਾ, ਕਰਮ ਪ੍ਰਧਾਨ ਹੁੰਦਾ ਏ, ਕਰਮ ਨਾਲ ਹੀ ਸਾਡਾ ਧਰਮ ਜੁੜ ਜਾਂਦਾ।
ਹੂੰ
ਜਿੱਦਾਂ ਦੀ ਸਾਡੀ ਨੀਅਤ ਉਦਾਂ ਦੇ ਸਾਡੇ ਕਰਮ। ਹੁਣ ਦੇਖੋ ਤੁਸੀਂ, ਮੈਂ ਤੁਹਾਨੂੰ ਹੁਣ ਦੱਸਦੀ ਹਾਂ, ਆਪਾਂ ਇਸ ਧਰਮ 'ਚ ਆ, ਬਾਬੇ ਨਾਨਕ ਨੂੰ ਕਿਹਾ ਸੀ ਜਿਹੜੇ ਪੰਡਤ ਨੂੰ ਉਹਨਾਂ ਨੇ ਬੁਲਾਇਆ ਸੀ ਤੇ ਵੀ ਇਹ ਬਾਬਾ ਨਾਨਕ ਜਿਹੜਾ ਇਹ ਪੈਦਾ ਹੋਏ ਬੱਚਾ ਸੀ ਜਦੋਂ, ਤਾਂ ਉਹ ਪੰਡਤ ਨੇ ਕਿਹਾ, ਸ਼ਾਇਦ ਉਹਨਾਂ ਦਾ ਨਾਮ ਦਿਆਲ ਸਿੰਘ, ਦਿਆਲ ਸੀ ਕੋਈ ਪੰਡਤ ਹੈ ਨਾ, ਉਹਨਾਂ ਨੇ ਕਿਹਾ ਵੀ ਇਹ ਤਾਂ ਰੱਬੀ ਨੂਰ ਹੈ। ਉਹਨੂੰ ਕਿਵੇਂ ਪਤਾ ਲੱਗਿਆ ਰੱਬੀ ਨੂਰ? ਕੁਛ ਤਾਂ ਦੇਖਿਆ, ਕੋਈ ਰੱਬ ਥੋੜਾ ਸੀ ਉਹ ਪੰਡਤ, ਕੁਛ ਤਾਂ ਦੇਖਿਆ ਹੀ ਹੋਇਆ ਉਹਨੇ। ਤਾਂ ਇਹਦਾ ਮਤਲਬ ਇਹ ਚੀਜ਼ ਤਾਂ ਹੈ ਨਾ।
ਹੂੰ।
ਜੇ ਬਾਬੇ ਨਾਨਕ ਨੇ ਬੜੇ ਤਰਕ ਨਾਲ ਤੇ ਬੜੇ ਲੌਜੀਕ ਨਾਲ ਆਪਣੇ ਬਾਬਾ ਜੀ ਨੇ ਜਵਾਬ ਦਿੱਤਾ ਸੀ ਕਿ ਮੈਂ ਜਨੇਊ ਪਾਉਣਾ ਨਹੀਂ ਹੈ, ਮੈਨੂੰ ਇਹਦਾ ਤਰਕ ਤੇ ਲੌਜੀਕ ਦੱਸੋ। ਇਹੀ ਤਾਂ ਕਰਕੇ ਮਨਾ ਕੀਤਾ ਸੀ। ਜਦੋਂ ਅਸੀਂ ਤਰਕ ਤੇ ਲੌਜੀਕ ਦੱਸਦੇ ਹਾਂ ਤਾਂ ਉਹ ਸਾਇੰਸ ਬਣਦੀ ਆ। ਉਹਦੇ ਕੋਲ ਹੈ ਨਹੀਂ ਸੀ ਉਹਦਾ ਜਵਾਬ, ਤਾਂ ਠੀਕ ਆ, ਧਾਗੇ ਪਾਉਣ ਨਾਲ, ਤਵੀਤ ਪਾਉਣ ਨਾਲ, ਚੀਜ਼ਾਂ ਪਾਉਣ ਨਾਲ ਥੋੜਾ ਕੁਝ ਹੋਣਾ।